ਸੋਨੇ ਦੀ ਚਮਕ ਤਾਂ ਦੁਨੀਆ ਨੇ ਦੇਖੀ, ਪਰ ਮੈਂ ਉਹ ਥਾਂ ਵੇਖੀ ਜਿੱਥੇ ਖਾਮੋਸ਼ੀ ਵੀ ਇਤਿਹਾਸ ਬੋਲਦੀ ਹੈ। ਰਾਜਸਥਾਨ ਦਾ ਹਰ ਕਿਲ੍ਹਾ ਆਪਣੀ ਇੱਕ ਦਾਸਤਾਨ ਰੱਖਦਾ ਹੈ, ਪਰ ਜੈਪੁਰ ਦੇ ਨੇੜੇ ਇਹ ਤਲਾਅ, ਜਿੱਥੇ ਮਹਾਰਾਣੀ ਗਾਇਤਰੀ ਦੇਵੀ ਨੇ ਆਪਣਾ ਖਜ਼ਾਨਾ ਪਾਣੀ ਦੇ ਹੇਠਾਂ ਲੁਕਾਇਆ ਸੀ, ਉਹ ਸਿਰਫ ਇਤਿਹਾਸ ਹੀ ਨਹੀਂ, ਇੱਕ ਅਹਿਸਾਸ ਹੈ। ਮੈਂ ਜਦ ਉਸ ਥਾਂ 'ਤੇ ਪਹੁੰਚਿਆ, ਤਪਦੀ ਧੁੱਪ ਵਿੱਚ ਰੇਤਲੇ ਪੱਥਰ ਸੜ ਰਹੇ ਸੀਗੇ, ਪਰ ਜਿਵੇਂ ਹੀ ਮੈਂ ਇਸ ਤਲਾਅ ਦੇ ਕੋਲ ਗਿਆ ਤਾਂ ਹਵਾ ਦਾ ਇੱਕ ਝੋਂਕਾ ਮੈਨੂੰ ਪੁਰਾਣੇ ਸਮੇਂ ਦੇ ਵਿੱਚ ਲੈ ਗਿਆ। ਉਹ ਥਾਂ ਸੀ ਜਿੱਥੇ ਰਾਜਸ਼ਾਹੀ ਖਜ਼ਾਨਾ, ਗੁਪਤ ਸੁਰੰਗਾਂ ਅਤੇ ਰਹੱਸਮਈ ਪਾਣੀ ਵਾਲੇ ਤਲਾਅ ਦੇ ਵਿੱਚ ਸਾਰੇ ਮਿਲ ਕੇ ਬਾਦਸ਼ਾਹੋ ਵਰਗੀ ਕਹਾਣੀ ਬਣਾਉਂਦੇ ਸਨ। ਕਿਹਾ ਜਾਂਦਾ ਹੈ ਕਿ ਉੱਨੀ ਸੌ ਪਝੱਤਰ ਦੀ ਐਮਰਜੈਂਸੀ ਦੇ ਦੌਰਾਨ ਜਦੋਂ ਕੇਂਦਰ ਸਰਕਾਰ ਨੇ ਰਾਜ ਘਰਾਣਿਆਂ ਦੀ ਸੰਪਤੀ ਜ਼ਬਤ ਕਰਨ ਦੇ ਹੁਕਮ ਜਾਰੀ ਕੀਤੇ, ਤਾਂ ਮਹਾਰਾਣੀ ਗਾਇਤਰੀ ਦੇਵੀ, ਜੋ ਉਸ ਵੇਲੇ ਰਾਜਨੀਤੀ ਨਾਲ ਵੀ ਜੁੜੀ ਹੋਈ ਸੀ, ਤਾਂ ਉਹਨਾਂ ਨੇ ਆਪਣਾ ਕੀਮਤੀ ਸੋਨਾ ਤੇ ਜਵਾਹਰਾਤ ਰਾਜ ਮਹਿਲ ਤੋਂ ਹਟਾ ਕੇ ਇਸ ਤਲਾਅ ਦੇ ਹੇਠਾਂ ਗੁਪਤ ਕਮਰੇ ਦੇ ਵਿੱਚ ਰਖਵਾ ਦਿੱਤੇ। ਕੁਝ ਬਜ਼ੁਰਗ ਲੋਕ ਅਜੇ ਵੀ ਦੱਸਦੇ ਨੇ ਕਿ ਉਸ ਤਲਾਅ ਦਾ ਪਾਣੀ ਹਰ ਸਾਲ ਆਪਣਾ ਰੰਗ ਬਦਲ ਲੈਂਦਾ ਹੈ, ਜਿਵੇਂ ਕਿ ਉਹ ਆਪਣੇ ਅੰਦਰ ਛੁਪੇ ਰਾਜ਼ਾਂ ਨੂੰ ਛੁਪਾਉਣ ਲਈ ਆਪ ਹੀ ਕਿਸੇ ਤਾਕਤ ਨਾਲ ਖੇਡਦਾ ਹੋਵੇ। ਮੈਂ ਜਦੋਂ ਉਸ ਤਲਾਅ ਦੇ ਕੰਢੇ 'ਤੇ ਖੜ੍ਹਾ ਸੀ, ਹਵਾ ਠੰਡੀ ਹੋ ਗਈ ਸੀ, ਪਾਣੀ ਸ਼ਾਂਤ ਸੀ, ਪਰ ਉਸ ਦੀ ਗਹਿਰਾਈ ਵਿੱਚ ਇੱਕ ਦੱਬੀ ਹੋਈ ਕਹਾਣੀ ਗੂੰਜ ਰਹੀ ਸੀ। ਉੱਥੇ ਸਥਾਨਕ ਗਾਈਡ ਨੇ ਮੈਨੂੰ ਹੌਲੀ ਜਿਹੀ ਆਵਾਜ਼ ਦੇ ਵਿੱਚ ਕਿਹਾ, "ਸਾਹਿਬ, ਇਹ ਉਹੀ ਤਲਾਅ ਜਿੱਥੇ ਰਾਣੀ ਸਾਹਿਬ ਨੇ ਆਪਣੀ ਸ਼ਾਨ ਬਚਾਉਣ ਲਈ ਖਜ਼ਾਨਾ ਪਾਣੀ ਹੇਠਾਂ ਦੱਬਿਆ ਸੀ। ਜੇ ਤਲਾਅ ਬੋਲ ਸਕਦਾ ਤਾਂ ਉਹ ਖੁਦ ਇਸ ਰਾਜ਼ ਦਾ ਪਰਦਾ ਚੱਕਦਾ।" ਮੈਂ ਉੱਥੇ ਬੈਠਾ ਕੁਝ ਮਿੰਟ ਖਾਮੋਸ਼ ਰਿਹਾ, ਪਾਣੀ ਵਿੱਚ ਆਪਣਾ ਚਿਹਰਾ ਵੇਖਦਾ। ਮੈਨੂੰ ਲੱਗਿਆ ਜਿਵੇਂ ਮੈਂ ਉਹੀ ਸਮੇਂ ਦੇ ਵਿੱਚ ਗਿਆ ਹੋਵਾਂ ਅਤੇ ਸਮਾਂ ਠਹਿਰ ਗਿਆ ਹੋਵੇ। ਇਹ ਥਾਂ ਸਿਰਫ ਇੱਕ ਇਤਿਹਾਸਕ ਸਬੂਤ ਹੀ ਨਹੀਂ, ਇਹ ਰਾਜਸ਼ਾਹੀ ਇੱਜ਼ਤ, ਤਾਕਤ ਤੇ ਵਿਸ਼ਵਾਸਘਾਤ ਦਾ ਸਾਖੀ ਹੈ। ਫਿਲਮ ਬਾਦਸ਼ਾਹੋ ਵਿੱਚ ਜੋ ਖਜ਼ਾਨਾ ਇੱਕ ਟਰੱਕ ਦੇ ਵਿੱਚ ਭਰਿਆ ਸੀ ਤੇ ਉਹ ਚੱਲਦਾ ਹੈ, ਉਸ ਦੀ ਆਤਮਾ ਦਰਅਸਲ ਇਸ ਤਲਾਅ ਦੇ ਨਾਲ ਵਸੀ ਹੋਈ ਹੈ। ਜਿੱਥੇ ਮੈਂ ਖੜ੍ਹਾ ਸੀ, ਉੱਥੇ ਪਾਣੀ ਦੀ ਹਿਲਹਿਲਾਉਣੀ ਮੈਨੂੰ ਦੱਸ ਰਹੀ ਸੀ ਕਿ ਸੋਨਾ ਪਾਣੀ ਵਿੱਚ ਦੱਬਿਆ ਜਾ ਸਕਦਾ ਹੈ, ਪਰ ਰਾਜਸ਼ਾਹੀ ਸ਼ਾਨ ਕਦੇ ਵੀ ਨਹੀਂ ਡੁੱਬਦੀ। ਉੱਥੋਂ ਤੁਰਦਿਆਂ ਮੈਂ ਇੱਕ ਵਾਰੀ ਮੁੜ ਕੇ ਵੇਖਿਆ ਤੇ ਮੈਨੂੰ ਲੱਗਿਆ ਜਿਵੇਂ ਮਹਾਰਾਣੀ ਗਾਇਤਰੀ ਦੇਵੀ ਦੀ ਛਵੀ ਉਸ ਤਲਾਅ ਦੇ ਪਾਣੀ ਉੱਤੇ ਝਲਕ ਰਹੀ ਹੋਵੇ।
ਇਤਿਹਾਸ ਦੇ ਹਰੇਕ ਬੰਦ ਵਿੱਚ ਉਸ ਦੀ ਆਤਮਾ ਦੀ ਮਹਿਕ ਸੀ। ਕਈ ਲੋਕ ਇਤਿਹਾਸ ਪੜ੍ਹਦੇ ਨੇ, ਪਰ ਮੈਂ ਉਹ ਇਤਿਹਾਸ ਵੇਖਿਆ ਜਿੱਥੇ ਪਾਣੀ ਹੇਠਾਂ ਵੀ ਰਾਜਸ਼ਾਹੀ ਗਰੂਰ ਸੁਰੱਖਿਅਤ ਸੀ। ਸੋ ਦੋਸਤੋ, ਇਹ ਮੈਂ ਤੁਹਾਡੇ ਨਾਲ ਜੋ ਕਹਾਣੀ ਸਾਂਝੀ ਕੀਤੀ ਹੈ, ਇਹ ਇੱਕ ਹਿੰਦੀ ਮੂਵੀ ਬਾਦਸ਼ਾਹੋ ਦੇ ਵਿੱਚ ਵੀ ਦੱਸੀ ਗਈ ਸੀਗੀ। ਦਰਅਸਲ ਇਹ ਇਹਨੂੰ ਸੱਚੀ ਕਹਾਣੀ ਦੇ ਆਧਾਰ ਤੋਂ ਉਹ ਮੂਵੀ ਸੀਗੀ ਤੇ ਮੈਂ ਉੱਥੇ ਜਾ ਕੇ ਉਸ ਤਲਾਅ ਨੂੰ ਦੇਖ ਕੇ ਆਇਆ ਤੇ ਸੋਚਿਆ ਤੁਹਾਡੇ ਨਾਲ ਵੀ ਮੈਂ ਇਸ ਨੂੰ ਸ਼ੇਅਰ ਕਰਾਂ। ਸੋ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ। ਬਹੁਤ ਬਹੁਤ ਧੰਨਵਾਦ ਸਾਰਿਆਂ ਭੈਣਾਂ ਭਰਾਵਾਂ ਦਾ।